ਆਦਮੀ ਪਾਰਟੀ ਦੇ ਅਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ dhaliwal ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੁੱਜੇ ਆ ਨਤਮਸਤਕ ਹੋਣ ਲਈ। ਸੋ ਕੁਲਦੀਪ ਸਿੰਘ dhaliwal ਸਾਡੇ ਨਾਲ ਮੌਜੂਦ ਹੈ।
13-0 ਦਾ ਤੁਸੀਂ ਦਾਅਵਾ ਕਰਦੇ ਸੀਗੇ।
ਉਹ ਜਿਹੜਾ ਸੀਗਾ ਮੋਦੀ ਨੂੰ ਪੁੱਠਾ ਕਰਨਾ, ਉਹ ਕਰਤਾ ਆਪਾਂ।
dhaliwal ਸਾਹਿਬ, ਦਿਲ ਜਿੱਤਿਆ ਲੋਕਾਂ ਦਾ, ਕਿਉਂਕਿ ਦੂਜੇ ਨੰਬਰ ਤੇ ਜ਼ਰੂਰ ਆਏ, ਲੇਕਿਨ ਜੋ ਜਿਸ ਕਰਕੇ ਮੈਦਾਨ 'ਚ
ਤੁਹਾਡੀਆਂ ਤਿੰਨ ਸੀਟਾਂ ਆਈਆਂ ਪੰਜਾਬ ਦੇ ਵਿੱਚ।
ਸੁਣੋ ਸੁਣੋ ਸੁਣੋ
ਉਤਰੇ ਸੀ।
ਇੱਕ ਰੁਕ ਜਾਓ, ਰੁਕ ਜਾਓ।
ਸੁਣੋ ਸੁਣੋ, ਇੱਕ ਤਾਂ ਮਤਲਬ ਠੀਕ ਆ ਕਿ ਜਿੱਤ ਹਾਰ ਹੁੰਦੀ ਆ, ਆਪਾਂ ਜਿੱਤ ਨਹੀਂ ਸਕੇ, ਪਰ ਜਿਹੜੀ ਗੱਲ ਤੁਸੀਂ ਕਹਿੰਦੇ ਹੋ, ਮੈਂ ਅੰਮ੍ਰਿਤਸਰੀਆਂ ਦਾ ਦਿਲ ਜਿੱਤਿਆ ਔਰ ਮੈਂ ਨਾ ਮੈਂ ਜੇਤਲੀ ਆ, ਨਾ ਮੈਂ ਹਰਦੀਪ ਪੁਰੀਆ ਵੀ ਵੋਟਾਂ ਲੈ ਕੇ ਤੇ ਮੁੜ ਕੇ ਆਉਂਗਾ। ਮੈਂ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਹੀ ਨਾਲਾ ਚੋਂ ਨਾਲ ਹੀ ਪਿੰਡ ਆਪਣਾ, ਹੁਣ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਦਫ਼ਤਰ ਬਣਾਵਾਂਗੇ ਵਧੀਆ ਟੌਪ ਦਾ, ਔਰ ਅੰਮ੍ਰਿਤਸਰ ਦੇ ਲੋਕਾਂ ਦੀਆਂ ਜਿੰਨੀਆਂ ਸਮੱਸਿਆਵਾਂ ਜੋ ਉਹਨਾਂ ਨਾਲ ਕਮਿਟਮੈਂਟ ਕੀਤੀ ਹੈ, ਉਹ ਸੱਚ ਚਾਹੇ ਸੈਂਟਰ ਕੋਲ ਜਾਣਾ ਪਏ, ਚਾਹੇ ਆਪਣੇ ਸੀਐਮ ਸਾਹਿਬ ਨੂੰ ਬੇਨਤੀ ਕਰਨੀ ਪਵੇ, ਅੰਮ੍ਰਿਤਸਰ ਦਾ ਹਰ ਮਸਲਾ ਜਿਹੜਾ ਪਹਿਲ ਦੇ ਆਧਾਰ ਤੇ ਹੱਲ ਕਰੋ।
ਪਰ ਬੀਜੇਪੀ ਦਾ ਜਿਹੜਾ ਮਾਡਲ ਫੇਲ ਹੋਇਆ, ਬੀਜੇਪੀ ਦਾ ਜਿਹੜਾ ਮਾਡਲ ਫੇਲ ਹੋਇਆ, ਅਮਰੀਕਨ
ਜਿਹੜੇ ਜਿਹੜੇ ਕੰਮ ਹੁੰਦੇ ਸੀ,
ਉਹ ਜਿਹੜਾ 300 ਰੁਪਏ ਕਿਲੋ ਵਾਲਾ ਗੋਭੀ, ਉਹ ਕਿੱਥੇ ਗਏ?
ਮਾਡਲ ਸੀ। ਹਾਂਜੀ ਹਾਂਜੀ ਹਾਂਜੀ, ਇੱਕ ਮਿੰਟ ਰੁਕ ਜਾਓ। ਉਹ ਹੈਗੇ ਨੇ ਇੱਥੇ, ਉਹ ਵੀ ਕਰ ਰਹੇ ਨੇ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਨੇ।
ਆ ਗਏ ਕਿ ਚੱਲ ਗਏ? ਕਿੱਥੇ? ਅੱਛਾ, ਉਹ ਸਰ, ਉਹ ਸਰ ਮੇਰੀ ਗੱਲ ਸੁਣ, ਬੀਜੇਪੀ ਦਾ ਮਾਡਲ ਕਹਿੰਦਾ ਜਿਹੜੇ ਪਹਿਲਾਂ ਹੀ ਉਹ ਵੋਟਾਂ ਲੈ ਕੇ ਨਹੀਂ ਆਏ, ਜੇਤਲੀ ਹੋਣੀ, ਪੁਰੀ ਸਾਹਿਬ ਨਹੀਂ ਆਏ, ਹੁਣ ਇਹਨਾਂ ਵੀ ਚੱਲ ਜਾਣਾ।
ਪਰ ਨਹੀਂ, ਤੁਸੀਂ ਕਿੱਦਾਂ ਵੇਖਦੇ ਹੋ ਬੀਜੇਪੀ ਦੇ ਮਾਡਲ ਨੂੰ?
ਅਸੀਂ ਤਾਂ ਅੰਮ੍ਰਿਤਸਰੀਏ ਇੱਥੇ ਰਹਿਣਾ, ਇੱਥੇ ਖਾਣਾ, ਇੱਥੇ ਪੀਣਾ, ਇੱਥੇ ਸਾਡੀ ਜ਼ਮੀਨ ਭਾਂਡਾ, ਸਮਝਦੇ ਕਿ ਨਹੀਂ ਗੱਲ? ਇੱਥੇ ਹੀ ਅਸੀਂ ਮਸਲਿਆਂ ਨੂੰ ਸਮਝਦੇ ਹਾਂ ਔਰ ਮਸਲਿਆਂ ਦਾ ਪਹਿਲ ਦੇ ਆਧਾਰ ਤੇ ਹੱਲ ਕਰਦੇ।
ਪਰ ਆਧਾਰ ਬਹੁਤ ਵੱਧ ਗਿਆ, ਬੀਜੇਪੀ ਦਾ ਆਧਾਰ ਬਹੁਤ ਵੱਧ ਗਿਆ ਸ਼ਹਿਰ ਦੇ ਵਿੱਚ।
ਬੀਜੇਪੀ ਤੇ ਕਹਿੰਦੀ ਸੀ 400 ਪਾਰ ਜਾਵਾਂਗੇ ਜੀ ਅਸੀਂ, 400 ਪਾਰ ਜਾਵਾਂਗੇ।
ਕਿੱਦਾਂ ਬੀਜੇਪੀ ਚੱਲ ਗਈ? ਅਸੀਂ ਕੀ ਕਹਿੰਦੇ ਤੁਹਾਨੂੰ? ਅਸੀਂ ਤੁਹਾਨੂੰ ਕਹਿੰਦੇ ਸੀ ਵੀ ਨਹੀਂ ਜਾਣਾ। ਸੋ ਇਹੀ ਸਾਡਾ ਦੇਖੋ ਜਿਹੜਾ ਅਲਾਇੰਸ ਹੋਇਆ ਦੇਸ਼ ਲੈਵਲ ਤੇ, ਸਾਡਾ ਇੱਕੋ ਮਕਸਦ ਸੀਗਾ ਕਿ ਬੀਜੇਪੀ ਨੂੰ ਮੋਦੀ ਦੀ ਧੌਣ ਚੋਂ ਕਿੱਲਾ ਕੱਢਣਾ, ਉਹ ਕੱਢਤਾ ਸੀ।
ਪਰ
400 ਪਾਰ ਕੀ, ਉਹਦਾ ਤਾਂ ਕਿੰਨਾ ਪਿੱਛੇ ਰਹਿ ਗਏ ਉਹਦੇ, ਸਮਝ ਗਏ?
ਇਸ ਵਾਰ ਤੁਸੀਂ ਸਮਝਦੇ ਹੋ ਕਿ ਜਿਹੜੇ ਵਲੰਟੀਅਰ ਤੁਹਾਡੀ ਪਾਰਟੀ 'ਚ ਉਹਨਾਂ ਨੂੰ ਪਿੱਛੇ ਕੀਤਾ ਗਿਆ ਸੀ, ਉਹ ਵੀ ਇੱਕ ਹਾਰ ਦਾ ਕਾਰਨ ਬਣੇ?
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ, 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 ਨਹੀਂ।
dhaliwal ਸਾਹਿਬ, ਜਿਹੜਾ ਕੋਈ ਕੰਮ ਪੈਂਦਾ ਵਾ ਅਗਰ ਔਜਲਾ ਸਾਹਿਬ ਨਾਲ, ਔਜਲਾ ਸਾਹਿਬ ਨੇ ਕਿਹਾ ਕਿ ਮੈਨੂੰ ਜ਼ਰੂਰਤ ਪਏਗੀ ਤੇ ਮੈਂ dhaliwal ਸਾਹਿਬ ਤੋਂ ਜ਼ਰੂਰ ਜਾਊਂਗਾ, ਕੀ ਕੋਈ ਜ਼ਰੂਰਤ ਪਏਗੀ ਤੇ ਜਾਓਗੇ ਉਹਨਾਂ ਕੋਲ?
ਕਿਉਂ ਨਹੀਂ ਜਾਵਾਂਗੇ? ਦੇਖੋ, ਜਦੋਂ ਅਸੀਂ ਚੋਣ ਜਿੱਤ ਜਾਂਦੇ ਉਦੋਂ ਅਸੀਂ ਸਾਰੇ ਜ਼ਿਲ੍ਹੇ ਦੇ ਐਮਪੀ ਬਣ ਜਾਂਦੇ। ਮੈਂ ਸਾਰੇ ਨਾਲੇ ਦਾ ਐਮਐਲਏ, ਸਾਰੇ ਪੰਜਾਬ ਦਾ ਮੰਤਰੀ ਹਾਂ, ਮੈਂ cabinet minister. ਮੇਰੇ ਕੋਲ ਕੋਈ ਵੀ ਬੰਦਾ ਆਪਣੇ ਕੰਮ ਆਉਂਦਾ, ਮੈਂ ਕਦੀ ਕਿਸੇ ਨੂੰ ਨਾ ਨਹੀਂ ਕਰਦਾ, ਇਸੇ ਕਰਕੇ ਕਿਉਂਕਿ ਮੈਂ ਪਾਰਟੀ ਦਾ ਐਮਐਲਏ cabinet minister ਨਹੀਂ, ਮੈਂ ਪੰਜਾਬ ਦਾ ਹਾਂ। ਇਸ ਕਰਕੇ ਜੇ
ਅਕਾਲੀ ਦਲ 4 ਨੰਬਰ ਆਇਆ, ਉਹਦੇ ਬਾਰੇ ਕਿਸ ਤਰ੍ਹਾਂ ਦੇਖਦੇ ਹੋ ਅਕਾਲੀ ਦਲ ਦੀ ਵੋਟ ਬੈਂਕ ਨੂੰ?
ਉਹ ਤੂੰ ਜ਼ਰੂਰ ਹੈ ਉਹਨਾਂ ਦਾ ਨਾਂ ਲੈਣਾ ਵਿਚਾਰਾ ਤਾਂ ਅੱਗੇ ਬੜੇ ਦੁਖੀ ਆ, ਤੂੰ ਉਹਨਾਂ ਬਾਰੇ ਹੋਰ ਗੱਲ ਕਰੀ ਜਾ।
ਨਹੀਂ ਨਹੀਂ,
ਹਾਂ, ਤੇਰੇ ਯਾਰ ਪੁੱਛ ਲਾ ਵੀ majithia ਦਾ ਯਾਰ ਪੁੱਛ ਲਾ ਉਹਨੂੰ ਹੁਣ, ਹੈਂ, ਉਹ ਪੁੱਛ ਕਿੱਥੇ ਚੌਥੇ ਨੰਬਰ ਤੇ ਗੱਪਾਂ ਬਹੁਤ ਮਾਰਦਾ ਸੀ ਉਹ ਨਾਲ ਗੱਲ ਦਾ ਬਾਹਰ।
ਅਕਾਲੀ ਦਲ ਪਾਰਟੀ ਹੈ।
ਸੋ ਆ ਸਨ ਕੁਲਦੀਪ ਸਿੰਘ dhaliwal, ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਸਭਾ ਉਮੀਦਵਾਰ ਰਹੇ ਆ। ਹਾਲਾਂਕਿ ਆਮ ਆਦਮੀ ਪਾਰਟੀ ਦੀ ਜ਼ਰੂਰ ਹਾਰ ਹੋਈ ਹੈ, ਲੇਕਿਨ ਉਹਨਾਂ ਦਾ ਜ਼ਰੂਰ ਕਹਿਣਾ ਹੈ ਕਿ ਹਾਰ ਜ਼ਰੂਰ ਉਹਨਾਂ ਦੀ ਹੋਈ ਹੈ, ਲੇਕਿਨ ਉਹਨਾਂ ਨੇ ਲੋਕਾਂ ਦਾ ਦਿਲ ਜ਼ਰੂਰ ਜਿੱਤਿਆ ਹੈ। ਲੋਕਾਂ ਨੇ ਕਾਫੀ ਉਹਨਾਂ ਨੂੰ ਵੋਟ ਪਾਈ ਹੈ। ਸੋ ਜਿਹੜੇ ਉਹਨਾਂ ਨੇ ਵਾਅਦੇ ਲੋਕਾਂ ਨਾਲ ਕੀਤੇ ਸੀ ਲੋਕ ਸਭਾ ਚੋਣਾਂ ਤੋਂ ਚੋਣ ਮੈਨੀਫੈਸਟੋ ਦੇ ਵਿੱਚ, ਉਹ ਅੱਜ ਭਾਵੇਂ ਉਹ ਹਾਰ ਹੋਈ ਹੈ, ਲੇਕਿਨ ਉਹ ਵਾਅਦੇ ਉਹ ਜ਼ਰੂਰ ਲੋਕਾਂ ਨਾਲ ਪੂਰੇ ਕਰਨਗੇ। ਅਮਿਤ ਸ਼ਰਮਾ, punjab tak, Amritsar.